ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਪੰਜਾਬ ਆਉਣਾ। ਅਨੰਦਪੁਰ ਪਹੁੰਚਣ ਤੋਂ 2 ਕੁ ਸਾਲ ਪਿੱਛੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਕ ਸਿੱਖ ਨੂੰ ਪਟਨੇ ਭੇਜਿਆ ਕਿ ਸਾਹਿਬਜ਼ਾਦਾ ਜੀ ਨੂੰ ਪਰਿਵਾਰ ਸਹਿਤ ਅਨੰਦਪੁਰ ਲੈ ਆਓ। ਜਦ ਇਸ ਸਿੱਖ ਨੇ ਮਾਤਾ ਜੀ ਨੂੰ ਪਟਨੇ ਪਹੁੰਚ ਕੇ ਗੁਰੂ ਜੀ ਦੇ ਸੱਦੇ ਵਾਲੀ ਚਿੱਠੀ ਦਿੱਤੀ ਤਾਂ ਇਸ ਨੂੰ ਪੜ੍ਹ ਕੇ ਸਾਰੇ ਪਰਿਵਾਰ ਨੂੰ ਖੁਸ਼ੀਆਂ ਚੜ੍ਹ ਗਈਆਂ। ਸਾਹਿਬਜ਼ਾਦਾ ਜੀ ਨੇ ਮਾਤਾ ਜੀ ਨੂੰ ਆਖ ਕੇ ਪੰਜਾਬ ਵੱਲ ਜਾਣ ਦੀ ਝਟ-ਪਟ ਹੀ ਤਿਆਰੀ ਕਰ ਲਈ। ਤੁਰਨ ਦੀ ਤਿਆਰੀ ਸੁਣ ਕੇ ਪਟਨੇ ਦੀ ਸੰਗਤ ਬਹੁਤ ਉਦਾਸ ਹੋ ਗਈ। ਸਾਹਿਬਜ਼ਾਦਾ ਜੀ ਨੇ ਸਭ ਪ੍ਰੇਮੀਆਂ ਨੂੰ ਥਾਂ ਪਰ ਥਾਂ ਧੀਰਜ ਦਿੱਤੀ ਅਤੇ ਪਟਨੇ ਦੀ ਸੰਗਤ ਦੀ ਭਾਵਨਾ ਵੇਖ ਕੇ ਉਹਨਾਂ ਨੂੰ ਆਪਣੇ ਬਚਪਨ ਦਾ ਇੱਕ ਪੰਘੂੜਾ, ਚਾਰ ਤੀਰ, ਇੱਕ ਛੋਟੀ ਤਲਵਾਰ, ਇੱਕ ਖੰਡਾ, ਇੱਕ ਕਟਾਰ, ਇੱਕ ਆਪਣਾ ਕੰਘਾ ਅਤੇ ਚੰਦਨ ਦੀਆਂ ਖੜਾਵਾਂ ਦਿੱਤੀਆਂ। ਇਹ ਆਪ ਜੀ ਦੀਆਂ ਯਾਦਗਾਰਾਂ ਤਖ਼ਤ ਸ੍ਰੀ ਪਟਨੇ ਸਾਹਿਬ ਵਿੱਚ ਸੁਭਾਏਮਾਨ ਹਨ। ਇਸ ਸਮੇਂ ਰਾਜਾ ਫਤਿਹ ਚੰਦ ਮੈਣੀ ਨੂੰ ਆਪ ਜੀ ਨੇ ਆਪਣੇ ਪੈਰਾਂ ਦੇ ਮੌਜੇ, ਆਪਣੀ ਤਸਵੀਰ ਅਤੇ ਇੱਕ ਕਟਾਰ ਬਖਸ਼ਿਸ਼ ਕੀਤੀ, ਜੋ ਗੁਰਦੁਆਰਾ ਮੈਣੀ ਸੰਗਤ ਵਿੱਚ ਰੱਖੇ ਹੋਏ ਹਨ। ਰਾਜਾ ਫਤਿਹ ਚੰਦ ਅਤੇ ਉਸ ਦੀ ਰਾਣੀ ਨੇ ਕਿਹਾ, ਹੁਣ ਸਾਨੂੰ ਆਪ ਜੀ ਦੇ ਦਰਸ਼ਨ ਕਿਸ ਤਰ੍ਹਾਂ ਹੋਣਗੇ? ਤਦ ਗੁਰੂ ਜੀ ਨੇ ਬਚਨ ਕੀਤਾ ਕਿ ਜੋ ਘੁੰਗਣੀ ਪ੍ਰਸ਼ਾਦ ਤੁਸੀਂ ਸਾਨੂੰ ਪ੍ਰੇਮ ਨਾਲ ਛਕਾਉਂਦੇ ਸੀ, ਉਹੀ ਸਾਡੇ ਪਿੱਛੋਂ ਜਦ ਤੁਸੀਂ ਪ੍ਰੇਮ ਭਾਵਨਾ ਨਾਲ ਹੀ ਬਾਲਕਾਂ ਨੂੰ ਛਕਾਓਗੇ ਤਾਂ ਉਹਨਾਂ ਬਾਲਕਾਂ ਵਿੱਚ ਤੁਹਾਨੂੰ ਸਾਡਾ ਦਰਸ਼ਨ ਹੋਇਆ ਕਰੇਗਾ। ਆਪ ਜੀ ਦੇ ਇਹਨਾਂ ਬਚਨਾਂ ਤੇ ਨਿਸ਼ਚਾ ਕਰਕੇ ਰਾਣੀ ਰੋਜ਼ ਹੀ ਬਾਲਕਾਂ ਨੂੰ ਘਰ ਸੱਦ ਕੇ ਘੁੰਗਣੀਆਂ ਛਕਾਉਂਦੀ ਅਤੇ ਉਹਨਾਂ ਵਿੱਚ ਗੁਰੂ ਜੀ ਦਾ ਸਰੂਪ ਵੇਖ ਕੇ ਨਮਸਕਾਰ ਕਰਕੇ ਪ੍ਰਸੰਨ ਹੁੰਦੀ। ਇਸ ਪ੍ਰਕਾਰ ਹੀ ਸਭ ਪ੍ਰੇਮੀਆਂ ਨੂੰ ਆਪ ਜੀ ਨੇ ਕਿਹਾ ਕਿ ਜਿਹੜਾ ਪ੍ਰੇਮ ਕਰਕੇ ਸੰਗਤ ਵਿੱਚ ਆਵੇਗਾ, ਉਸ ਨੂੰ ਸਾਡਾ ਦਰਸ਼ਨ ਹੋਇਆ ਕਰੇਗਾ।
ਪਟਨੇ ਤੋਂ ਪੂਰੀ ਤਿਆਰੀ ਉਪਰੰਤ ਸੰਗਤਾਂ ਨੂੰ ਥਾਂ ਪਰ ਥਾਂ ਧੀਰਜ ਦੇ ਕੇ ਆਪ ਜੀ ਨੇ ਪਹਿਲਾ ਵੱਡਾ ਪੜਾਅ ਤੀਸਰੇ ਦਿਨ ਕਾਂਸ਼ੀ ਆਣ ਕੀਤਾ। ਇੱਥੇ ਹੀ ਪੰਜਾਬ ਤੋਂ ਪਟਨੇ ਨੂੰ ਆਉਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਜੀ ਕੁਝ ਸਮਾਂ ਠਹਿਰੇ ਸਨ। ਇਸ ਅਸਥਾਨ ਦੇ ਗੁਰਦੁਆਰੇ ਦਾ ਨਾਮ ਗੁਰਦੁਆਰਾ ਬੜੀ ਸੰਗਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਚੋਲਾ ਅਤੇ ਸਾਹਿਬਜ਼ਾਦੇ ਜੀ ਦੇ ਪੈਰਾਂ ਦਾ ਜੋੜਾ ਇੱਥੇ ਸੰਗਤਾਂ ਦੇ ਦਰਸ਼ਨ ਵਾਸਤੇ ਰੱਖੇ ਹੋਏ ਹਨ। ਪੋਹ ਸੁਦੀ ਸਪਤਮੀ ਨੂੰ ਇੱਥੇ ਬੜਾ ਵੱਡਾ ਮੇਲਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।